Khamano, Fatehgarh Sahib district ਤੋਂ ਮੈਂ ਬਿਲੋਂਗ ਕਰਦਾ। ਲੁਧਿਆਣੇ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਤੋਂ 2015 ਦੇ ਵਿੱਚ ਮੈਂ ਪਾਸ ਆਊਟ ਹਾਂ। ਇਸ ਤੋਂ ਬਾਅਦ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ ਤੇ ਰੀਸੈਂਟਲੀ ਮੈਂ ਐਮਏ ਸਾਈਕੋਲੋਜੀ ਦੀ ਕੰਪਲੀਟ ਕਰਕੇ ਫ੍ਰੀ ਹੋਇਆ। ਐਮਏ ਸਾਈਕੋਲੋਜੀ ਕਰਨ ਦੇ ਪਿੱਛੇ ਇੱਕ ਕਾਰਨ ਸੀ। ਸਮਾਜ ਦੇ ਵਿੱਚ ਵੇਖਦੇ ਇੱਕ ਗੱਲ ਸਮਝ ਆ ਰਹੀ ਸੀ, ਸਾਡੇ ਘਰਾਂ ਦੇ ਵਿੱਚ ਕਲੇਸ਼ ਬਹੁਤ ਆ, ਸਾਡੇ ਬੱਚੇ ਬੜੇ ਪਰੇਸ਼ਾਨ ਨੇ, ਸਾਈਕੋਲੋਜੀਕਲੀ ਦਿਮਾਗੀ ਤੌਰ ਦੇ ਉੱਪਰ ਅਸੀਂ ਬਹੁਤ ਜ਼ਿਆਦਾ ਸਟ੍ਰੈਸ ਲੈ ਰਹੇ ਹਾਂ। ਅੱਜ ਵੀ ਜਿਨ੍ਹਾਂ ਦੇ ਘਰ ਦੇ ਵਿੱਚ ਮੈਂ ਸਟੇ ਕੀਤੀ ਆਪਣੇ ਰਿਲੇਟਿਵਸ ਦੇ ਘਰ, ਉਹਨਾਂ ਦਾ ਬੱਚਾ ਇਸ ਟਾਈਮ ਪੂਰਾ ਪ੍ਰੈਸ਼ਰ ਦੇ ਵਿੱਚ ਸੀਗਾ, ਕਿਉਂਕਿ ਐਂਟਰੈਂਸ ਦੇ ਐਗਜ਼ਾਮਸ ਦੇ ਰਿਹਾ, ਅਜੇ 12th ਦਾ ਰਿਜ਼ਲਟ ਦਿੱਲੀ ਦੇ ਵਿੱਚ ਆਇਆ ਨਹੀਂ ਤੇ ਉਹ ਪ੍ਰੋਪਰ ਟੈਨਸ਼ਨ ਦੇ ਵਿੱਚ ਹੈ। ਮੈਂ ਉਹਨਾਂ ਦੇ ਪੇਰੈਂਟਸ ਨਾਲ ਇਸ ਮਾਮਲੇ ਦੇ ਵਿੱਚ ਗੱਲ ਕਰ ਰਿਹਾ ਸੀਗਾ ਵੀ ਇੰਨੀ ਟੈਨਸ਼ਨ ਲੈਣ ਦੀ ਲੋੜ ਕੀ ਹੈ। ਔਰ ਐਮਏ ਸਾਈਕੋਲੋਜੀ ਕਰਨ ਦਾ ਮੇਰਾ ਕਾਰਨ ਵੀ ਇਹੀ ਸੀਗਾ ਵੀ ਅਸੀਂ ਇੱਕ ਤਾਂ ਪ੍ਰੋਬਲਮਸ ਨੂੰ ਸਮਝ ਸਕੀਏ। ਸਮਝਦਿਆਂ ਸਮਝਦਿਆਂ ਇੱਕ ਗੱਲ ਸਮਝ ਦੇ ਵਿੱਚ ਆਈ ਵੀ ਜਿਹੜੀਆਂ ਚੀਜ਼ਾਂ ਐਮਏ ਸਾਈਕੋਲੋਜੀ ਦੇ ਵਿੱਚ ਸਾਨੂੰ ਪੜ੍ਹਾ ਰਹੇ ਨੇ, ਗੁਰੂ ਸਾਹਿਬ ਉਹਨਾਂ ਚੀਜ਼ਾਂ ਦੇ ਬਾਰੇ ਕਾਫੀ ਸੁਖਾਲੇ ਤਰੀਕੇ ਨਾਲ ਐਗਜ਼ਾਮਪਲ ਦੇ ਕੇ ਗੱਲਾਂ ਬਾਤਾਂ ਕਰਕੇ ਜਾ ਚੁੱਕੇ ਨੇ। ਸਭ ਤੋਂ ਵੱਡੀ ਪ੍ਰੋਬਲਮ ਸਾਡੇ ਵਿੱਚ ਜਿਹੜੀ ਆ ਰਹੀ ਹੈ, ਉਹ ਨਾਰਸਿਸਿਸਟਿਕ ਬਿਹੇਵੀਅਰ ਹੈ, ਔਰ ਉਹਨੂੰ ਗੁਰੂ ਸਾਹਿਬ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਹਉਮੈ ਦੀਰਘ ਰੋਗ ਹੈ। ਛੋਟੇ ਤੋਂ ਛੋਟੇ ਲੈਵਲ ਤੋਂ ਲੈ ਕੇ ਵੱਡੇ ਤੋਂ ਵੱਡੇ ਲੈਵਲ ਤੱਕ ਇਹ ਬਹੁਤ ਵੱਡੀ ਬਿਮਾਰੀ ਹੈ। ਇੱਕ ਆਮ ਘਰੇਲੂ ਔਰਤ ਤੋਂ ਲੈ ਕੇ ਇੱਕ ਵੱਡੇ ਜਿਹੇ ਪੋਲੀਟੀਸ਼ੀਅਨ ਦੇ ਅੰਦਰ ਵੀ ਇਹ ਮੈਂ ਬੈਠੀ ਹੈ ਕਿਤੇ ਨਾ ਕਿਤੇ। ਜਦੋਂ ਆਪਾਂ ਹਿਊਮੈਨਿਟੇਰੀਅਨਿਜ਼ਮ ਦੀ ਗੱਲ ਕਰ ਰਹੇ ਹਾਂ ਕਿ ਅਸੀਂ ਐਜ਼ ਅ ਮਨੁੱਖ ਇੱਥੇ ਇਕੱਠੇ ਹੋਏ ਹਾਂ, ਜ਼ਾਤ ਪਾਤ ਧਰਮ ਦੇ ਭੇਦਭਾਵ ਨੂੰ ਪਾਸੇ ਰੱਖ ਕੇ ਅਸੀਂ ਇਹ ਚੀਜ਼ ਨੂੰ ਅੱਗੇ ਲੈ ਕੇ ਆਉਣਾ ਵੀ ਇੱਕ ਇਨਸਾਨੀਅਤ ਦੇ ਨਾਤੇ ਅਸੀਂ ਕੀ ਕਰ ਸਕਦੇ ਹਾਂ। ਮੈਂ ਇਹਨੂੰ ਜਦੋਂ ਕੰਪੇਅਰ ਕਰਕੇ ਦੇਖਿਆ ਤਾਂ ਮੈਨੂੰ ਸਿੱਖੀ ਹਿਊਮਨਿਜ਼ਮ ਦੇ ਅੰਦਰ ਸਭ ਤੋਂ ਬੈਟਰ ਪਲੜਾ ਨਜ਼ਰ ਆਈ ਹੈ, ਕਿਉਂਕਿ ਗੁਰੂ ਸਾਹਿਬ ਨੇ ਜਦੋਂ ਧਰਮ ਦੀ ਪਰਿਭਾਸ਼ਾ ਦਿੱਤੀ ਤੇ ਉੱਥੇ ਕੋਈ ਬੈਰੀਅਰ ਨਹੀਂ ਲਾਇਆ। ਉਹਨਾਂ ਨੇ ਸਿਰਫ ਇੱਕੋ ਹੀ ਚੀਜ਼ ਕਹੀ ਹੈ ਕਿ ਜੇ ਧਰਮ ਮੰਨਣਾ ਹੈ ਤਾਂ ਧਰਮ ਇੱਕੋ ਹੀ ਹੈ। ਕੀ ਧਰਮ ਹੈ? ਪਰਮਾਤਮਾ ਦਾ ਨਾਮ ਜਪਣਾ ਤੇ ਚੰਗੇ ਕਰਮ ਕਰਨੇ ਨੇ। ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। That is our definition ਕਿ ਅਸੀਂ ਇਸ ਤਰੀਕੇ ਨਾਲ ਇੱਕ ਧਰਮੀ ਇਨਸਾਨ ਬਣ ਸਕਦੇ ਹਾਂ। ਹੁਣ ਜੇ ਨਿਰਮਲ ਕਰਮ ਕਰਨੇ ਨੇ, ਉਹ ਕਿਸ ਬੇਸਿਸ ਦੇ ਉੱਪਰ ਹੋਣਗੇ? ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਦਾ, ਜਦੋਂ ਵੀ ਕਿਤੇ ਕਥਾ ਕਰਨ ਗਏ ਹਾਂ, ਕਿਉਂਕਿ ਮੈਂ ਐਜ਼ ਅ ਕਥਾਵਾਚਕ ਡਿਊਟੀ ਕਰਦਾ, ਤੇ ਬਹੁਤ ਸਾਰੀ ਸੰਗਤ, ਬੱਚੇ, ਸਿਆਣੇ ਸਾਡੇ ਕੋਲ ਆ ਜਾਂਦੇ ਨੇ ਆਪੋ ਆਪਣੀਆਂ ਘਰੇਲੂ ਪ੍ਰੋਬਲਮਸ ਨੂੰ ਲੈ ਕੇ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਗੁਰੂ ਸਾਹਿਬ ਦੇ ਦਿੱਤੇ ਹੋਏ ਮਾਰਗਦਰਸ਼ਨ ਨੂੰ ਮੁੱਖ ਰੱਖ ਕੇ ਅਸੀਂ ਉਹਨਾਂ ਨੂੰ ਗਾਈਡ ਕਰ ਸਕੀਏ, ਥੋੜ੍ਹਾ ਜਿਹਾ ਪਰਮਾਤਮਾ ਦੇ ਉੱਪਰ ਭਰੋਸਾ ਦਵਾਈਏ, ਗੁਰੂ ਸਾਹਿਬ ਦੇ ਉੱਪਰ ਯਕੀਨ ਦਵਾਈਏ ਔਰ ਉਹਨਾਂ ਨੂੰ ਟੈਨਸ਼ਨ ਫਰੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਘਰੇਲੂ ਜਿਹੜੇ ਝਗੜੇ ਨੇ, ਮੈਰਿਡ ਲਾਈਫ ਦੇ ਵਿੱਚ ਪ੍ਰੋਬਲਮਸ ਆ ਰਹੀਆਂ ਨੇ, ਅਸੀਂ ਉਹਨਾਂ ਨੂੰ ਸੌਰਟ ਆਊਟ ਕਰਨ ਦੇ ਵਿੱਚ ਉਹਨਾਂ ਦੀ ਹੈਲਪ ਕਰਦੇ ਹਾਂ, ਸੋ that ਉਹ ਇੱਕ ਚੰਗੀ ਜ਼ਿੰਦਗੀ ਜੀ ਸਕਣ। ਜਦੋਂ ਗੱਲ ਆ ਰਹੀ ਹੈ ਨਾ ਸੇਵਾ ਕਰਨ ਦੀ, ਜ਼ਰੂਰੀ ਨਹੀਂਗਾ ਵੀ ਜਿਹੜਾ ਤੁਹਾਡਾ ਕਰੀਅਰ ਹੈ ਤੁਸੀਂ ਉਸ ਕਰੀਅਰ ਦੇ ਵਿੱਚ ਰਹਿ ਕੇ ਉਹਦੇ ਮੁਤਾਬਕ ਹੀ ਸੇਵਾ ਕਰਨੀ ਹੈ। ਸੇਵਾ ਨਾ ਇੱਕ ਓਪਰਚੁਨਿਟੀ ਹੁੰਦੀ ਹੈ।
ਇਹ ਤੁਹਾਨੂੰ ਕਦੇ ਵੀ ਕਿਤੇ ਵੀ ਮਿਲੇ, ਕਿਸੇ ਵੀ ਰੂਪ ਦੇ ਵਿੱਚ ਮਿਲ ਸਕਦੀ ਹੈ। ਜ਼ਰੂਰੀ ਨਹੀਂ ਗਾ ਵੀ ਜੇ ਤੁਸੀਂ ਇੱਕ ਇੰਜੀਨੀਅਰ ਹੋ ਤਾਂ ਤੁਹਾਨੂੰ ਸੇਵਾ ਦਾ ਮੌਕਾ ਇੰਜੀਨੀਅਰਿੰਗ ਦੇ ਰੂਪ ਦੇ ਵਿੱਚ ਹੀ ਮਿਲੇਗੀ। ਫੋਰ ਐਗਜ਼ਾਮਪਲ, ਸਾਡਾ ਇੱਕ ਮਿੱਤਰ ਸੀ, ਸਾਡੇ ਕਾਲਜ 'ਚ ਪੜ੍ਹਦਾ ਸੀ ਸਾਡੇ ਨਾਲ, ਫਿਲਹਾਲ ਉਹ ਇਸ ਸੰਸਾਰ ਦੇ ਵਿੱਚ ਨਹੀਂ ਹੈ। ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਪੋ ਆਪਣੇ ਭਾਂਡੇ ਧੋ ਰਹੇ ਸੀ, ਕਾਲਜ ਦੇ ਵਿੱਚ ਪੜ੍ਹਦੇ ਹਾਂ, ਨਾਲੀ ਬਲੋਕ ਹੋ ਗਈ, ਪਤਾ ਨਹੀਂ ਨਾਲੀ ਦੇ ਵਿੱਚ ਕੀ ਫਸਿਆ ਸੀ, ਸਮਝ ਦੇ ਵਿੱਚ ਨਹੀਂ ਆਇਆ, ਤੇ ਮੈਂ ਇੱਦਾਂ ਹੀ ਬਾਂਹ ਉੱਪਰ ਚੱਕੀ ਤੇ ਵਿੱਚ ਹੱਥ ਪਾ ਕੇ ਵਿੱਚੋਂ ਆਲੂ ਕੱਢਿਆ। ਤੇ ਮੇਰਾ ਮਿੱਤਰ ਮੈਨੂੰ ਇਹ ਗੱਲ ਕਹਿ ਰਿਹਾ, ਕਹਿੰਦਾ ਯਾਰ ਮੈਂ ਤੇਰੇ ਤੋਂ ਇਸ ਗੱਲ ਤੋਂ ਹੈਰਾਨ ਆ ਵੀ ਤੂੰ ਇਹੋ ਜਿਹੇ ਕੰਮ ਕਰਨ ਲੱਗਿਆ ਨਾ ਕਾਣਤਦਾ ਨਹੀਂ ਗਾ। ਹੁਣ ਗੱਲ ਇਹ ਹੈ ਵੀ ਜੇ ਕੰਮ ਕਰਨ ਲੱਗਿਆ ਕਾਣਤਾਂਗੇ ਤਾਂ ਫਿਰ ਸੇਵਾ ਕਿਵੇਂ ਹੋਏਗੀ? ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਜਦੋਂ ਲਾਹੌਰ ਗਏ ਨੇ, 8 ਮਹੀਨੇ ਉੱਥੇ ਕਾਲਗ੍ਰਸਤ ਲੋਕਾਂ ਦੀ ਸੇਵਾ ਕੀਤੀ ਹੈ, ਤੇ ਉੱਥੇ ਇਕੱਲੀ ਗੁਰਬਾਣੀ ਦਾ ਪ੍ਰਚਾਰ ਥੋੜ੍ਹੀ ਹੋਇਆ। ਉੱਥੇ ਜਿਹੜੇ ਲੋਕ ਬਿਮਾਰੀਆਂ ਦੇ ਨਾਲ ਮਰ ਰਹੇ ਨੇ, ਪਤਾ ਨਹੀਂ ਕਿੰਨੇ ਤਰੀਕੇ ਦੀ ਉਹਨਾਂ ਨੂੰ ਭੁੱਖਿਆਂ ਦੇ ਕਰਕੇ ਬਿਮਾਰੀਆਂ ਲੱਗੀਆਂ ਨੇ, ਉਹਨਾਂ ਨੂੰ ਹੱਥ ਦੇ ਵਿੱਚ ਫੜ ਫੜ ਕੇ ਉਹਨਾਂ ਦੇ ਮੂੰਹ ਦੇ ਵਿੱਚ ਬੁਰਕੀਆਂ ਪਾਈਆਂ ਨੇ। ਪੂਰਨ ਸਿੰਘ ਜੀ ਨੂੰ ਐਗਜ਼ਾਮਪਲ ਦੇਖ ਲਓ, ਉਹਨਾਂ ਨੇ ਕਿੱਦਾਂ ਉਹ ਬੱਚੇ ਸੰਭਾਲੇ ਨੇ ਜਿਹੜੇ ਆਪਣੇ ਸਰੀਰਕ ਕਿਰਿਆਵਾਂ ਵੀ ਨਹੀਂ ਸੀ ਕਰ ਸਕਦੇ। ਐਜੂਕੇਟਡ ਬੰਦਾ ਹੋਣ ਦੇ ਬਾਵਜੂਦ ਵੀ ਜਦੋਂ ਸਰਵਿੰਗ ਦੀ ਗੱਲ ਆ ਰਹੀ ਹੈ ਤੇ ਉੱਥੇ ਤੁਸੀਂ ਆਪਣਾ ਸਟੈਂਡਰਡ ਨਹੀਂ ਦੇਖੋਗੇ ਵੀ ਮੇਰਾ ਸਟੈਂਡਰਡ ਕੀ ਹੈ, ਮੈਂ ਉਹਦੇ ਮੁਤਾਬਕ ਸੇਵਾ ਕਰਾਂ। ਉੱਥੇ ਨੀਡ ਕਿਸ ਚੀਜ਼ ਦੀ ਹੈ, ਉਸ ਜ਼ਰੂਰਤ ਦੇ ਮੁਤਾਬਕ ਸੇਵਾ ਹੋਏਗੀ। ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਤਾਂ ਸਮਾਜ ਤੁਹਾਨੂੰ ਦੇਖ ਕੇ ਸਿੱਖੇਗਾ ਵੀ ਇਹ ਐਡੇ ਲੈਵਲ ਦੇ ਉੱਪਰ ਬੰਦਾ ਬੈਠਾ ਆ, ਪਰ ਇਹ ਐਸਾ ਛੋਟਾ ਕੰਮ ਕਰਨ ਲੱਗਿਆ ਵੀ ਜੇ ਸੰਕੋਚਦਾ ਨਹੀਂ ਤੇ ਫਿਰ ਅਸੀਂ ਕਿਉਂ ਪਿੱਛੇ ਹਟੀਏ। ਇੱਕ ਸਿੱਖ ਦੀ ਪਰਿਭਾਸ਼ਾ ਸਾਹਮਣੇ ਨਜ਼ਰ ਆਉਂਦੀ ਹੈ ਵੀ ਸਿੱਖ ਕਿੰਨਾ ਸੇਵਾ ਨੂੰ ਤਤਪਰ ਰਹਿੰਦਾ ਆ। ਦੂਜੀ ਗੱਲ ਆ, ਆਪਣੇ ਆਪ ਦੇ ਵਿੱਚ ਹਾਂਜੀ, ਜੇ ਤੁਸੀਂ ਓਨੈਸਟੀ ਨਾਲ ਜ਼ਿੰਦਗੀ ਜੀਵਨ ਬਤੀਤ ਕਰ ਰਹੇ ਹੋ ਨਾ, ਤੇ ਇਹ ਵੀ ਆਪਣੇ ਆਪ ਦੇ ਵਿੱਚ ਸੇਵਾ ਹੀ ਹੈ, ਕਿਉਂਕਿ ਸਾਰੀ ਦੁਨੀਆ ਇੱਕ ਦੂਜੇ ਨੂੰ ਲੁੱਟ ਕੇ ਖਾਣ ਦੇ ਵਿੱਚ ਤਿਆਰ ਬੈਠੀ ਹੈ।
ਵੀਰ ਜੀ, 2 ਮਿੰਟ ਹੋਰ ਜੀ।
ਮੈਂ ਦੋ ਦੁਕਾਨਦਾਰ ਇੱਦਾਂ ਦੇ ਦੇਖੇ ਹੈ ਜਿਹੜਾ ਹੋਲਸੇਲ ਦੇ ਵਿੱਚ ਮਾਲ ਲਿਆਏ ਨੇ, ਬਿਫੋਰ ਸੇਲ ਉਹ ਬਿੱਲ ਸਾਹਮਣੇ ਰੱਖ ਦਿੰਦੇ ਨੇ, ਦੇਖੋ ਜੀ 800 ਰੁਪਏ ਦੀ ਪੈਂਟ ਅਸੀਂ ਲਿਆਂਦੀ ਹੈ, ਇਹ ਪ੍ਰੂਫ ਹੈ, ਅਸੀਂ 900 ਦੀ ਵੇਚਣੀ ਹੈ। ਤੇ ਉਹਨਾਂ ਦੀ ਦੁਕਾਨ ਦੇ ਬਾਹਰ ਭੀੜ ਲੱਗੀ ਹੈ ਕਿ ਇਹ ਓਨੈਸਟ ਹੈ। ਲੋਕਡਾਊਨ ਦੇ ਵਿੱਚ ਸਾਨੂੰ ਵੀ ਆਲੂ ਵੇਚਣੇ ਪਏ ਗਵਾਲੀਅਰ ਦੇ ਵਿੱਚ, ਤੇ ਸਾਡਾ ਚਿਹਰਾ ਦੇਖ ਕੇ ਲੋਕ ਸਾਡੇ ਕੋਲ ਇਸ ਕਰਕੇ ਆਉਂਦੇ ਸੀ ਵੀ ਸਰਦਾਰ ਜੀ ਦੇ ਕੋਲ ਨਾ ਆਲੂ ਵਧੀਆ ਮਿਲਦਾ। ਅਸੀਂ ਵੀ ਉੱਥੇ ਹੀ ਖਰੀਦ ਰਹੇ ਹਾਂ ਜਿੱਥੋਂ ਬਾਕੀ ਖਰੀਦ ਰਹੇ ਹੈ, ਬਾਕੀ ਵੀ ਵੇਚ ਰਹੇ ਹੈ, ਅਸੀਂ ਵੀ ਵੇਚ ਰਹੇ ਹਾਂ। ਬਸ ਅਸੀਂ ਫਰਕ ਕੀ ਰੱਖਿਆ, ਅਸੀਂ ਗਲੇ ਹੋਏ ਆਲੂ ਖੁਦ ਦਾ ਘਾਟਾ ਪਵਾ ਕੇ ਕੱਢ ਰਹੇ ਹਾਂ ਤੇ ਸਾਫ਼ ਆਲੂ ਵੇਚ ਰਹੇ ਹਾਂ। ਔਰ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ, ਅਸੀਂ 2-3 ਘੰਟੇ 'ਚ 1000 2000 ਦਿਹਾੜੀ ਪਾ ਕੇ ਤੇ ਆਪਦੇ ਕਮਰਿਆਂ 'ਚ ਜਾ ਕੇ ਬਹਿ ਜਾਂਦੇ ਸੀ। ਸੋ ਮੁੱਕਦੀ ਗੱਲ ਇਹ ਹੈ ਵੀ ਫਸਟ ਆਫ ਆਲ ਤੁਸੀਂ ਓਨੈਸਟ ਹੋਵੋ। ਦੂਜੀ ਗੱਲ ਹੈ ਵੀ ਸੇਵਾ ਕਰਨ ਲੱਗਿਆ ਕਦੇ ਹੈਜ਼ੀਟੇਟ ਨਾ ਫੀਲ ਕਰੋ। ਤੀਜੀ ਚੀਜ਼ ਹੈ, ਗੁਰੂ ਸਾਹਿਬ ਨੇ ਸਾਨੂੰ ਚਾਰੇ ਗੁਣ ਦਿੱਤੇ ਨੇ, ਬ੍ਰਾਹਮਣੀ, ਖੱਤਰੀ, ਵੈਸ਼, ਸ਼ੂਦ, ਉਪਦੇਸ਼ ਚੌਂ ਵਰਨਾ ਕੋ ਸਾਂਝਾ। ਜਿੱਥੇ ਸਭ ਨੂੰ ਗੁਰੂ ਸਾਹਿਬ ਨੇ ਕਿਹਾ ਹੈ ਨਾ, ਉੱਥੇ ਸਾਨੂੰ ਗੁਰੂ ਸਾਹਿਬ ਨੇ ਬ੍ਰਾਹਮਣ ਬਣਨ ਲਈ ਵੀ ਕਿਹਾ ਹੈ, ਗਿਆਨਵਾਨ ਹੋਵੋ, ਵੱਧ ਤੋਂ ਵੱਧ ਨੌਲੇਜ ਇਕੱਠੀ ਕਰੋ, ਖੱਤਰੀ ਬਣੋ, ਸੈਲਫ ਡਿਫੈਂਸ ਤੇ ਆਫੈਂਸ ਤੁਹਾਨੂੰ ਆਉਣਾ ਚਾਹੀਦਾ ਹੈ। ਕੋਈ ਪਤਾ ਨਹੀਂ ਹੁੰਦਾ ਕਦੋਂ ਕਿੱਥੇ ਕਿਸੇ ਦੀ ਮਦਦ ਕਰਨ ਦੀ ਲੋੜ ਪੈ ਜਾਏ। ਇੱਕ ਸਿੱਖ ਪੱਗ ਲੁਹਾਉਣ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਪਾ ਕੇ ਕਹਿ ਰਿਹਾ ਜੀ ਉਹਨਾਂ ਨੇ ਮੇਰੀ ਪੱਗ ਲਾਹ ਦਿੱਤੀ ਤੇ ਤੁਸੀਂ ਹੁਣ ਮੇਰੀ ਇਸ ਲੱਥੀ ਹੋਈ ਪੱਗ ਦਾ ਬਦਲਾ ਦਿਵਾਓ, ਤੁਸੀਂ ਮੇਰੀ ਹੈਲਪ ਕਰੋ। ਇਹ ਸਾਡੀ ਰਿਸਪੌਂਸਿਬਿਲਟੀ ਹੈ ਵੀ ਅਸੀਂ ਆਪਣੀ ਪੱਗ ਨੂੰ ਆਪ ਸੰਭਾਲਣਾ। ਦੁਨੀਆ ਤਾਂ ਤਾਰਨ ਦੇ ਲਈ ਤਿਆਰ ਬੈਠੀ ਹੈ। ਖੱਤਰੀ ਬਣੋ, ਵੈਸ਼ ਬਣੋ, ਵਪਾਰੀ ਤੁਸੀਂ ਬਣਨਾ ਹੈ।